ਵੇ ਲਾਵੇਂ ਝੋਨਾ ਤੇ ਰੱਖੇਂ ਕੁੱਬਾ ਲੱਕ ਵੇ, ਵੇ ਲਾਵੇਂ ਝੋਨਾ ਤੇ ਰੱਖੇਂ ਕੁੱਬਾ ਲੱਕ ਵੇ, ਤੇਰੀ ਬਈਆਂ ਵਾਂਗੂ ਮਾਰੀ ਜਾਣੀ ਮੱਤ ਵੇ। ਲਾਵੇਂ ਝੋਨਾ ਤੇ ਰੱਖੇਂ ਕੁੱਬਾ ਲੱਕ ਵੇ, ਤੇਰੀ ਬਈਆਂ ਵਾਂਗੂ ਮਾਰੀ ਜਾਣੀ ਮੱਤ ਵੇ। ਵੇ ਕੱਲੀ ਜਿੰਦ ਦੁੱਖੜੇ ਸਹੇ, ਵੇ ਮੇਰਾ ਤੇਰੇ ਤੋਂ ਬਗੈਰ ਹੈ ਵੇ ਲਾਵਿਆ, ਕੱਲੀ ਦਾ ਦਿਲ ਲੱਗੇ ਨਾ ਕਰੇ। ਤੇਰੇ ਤੋਂ ਬਗੈਰ ਹੈ ਵੇ ਲਾਵਿਆ, ਕੱਲੀ ਦਾ ਦਿਲ ਲੱਗੇ ਨਾ ਕਰੇ। ਨੀ ਕਾਂਟੋ ਸੱਜਣਾਂ ਦੀ ਫੁੱਲਾਂ ਉੱਤੇ ਖੇਡਦੀ, ਨੀ ਮੂਈ ਜਾਂਦੀ ਆ ਪਨੀਰੀ ਵਿੱਚੋਂ ਖੇਡਦੀ। ਨੀ ਕਾਂਟੋ ਸੱਜਣਾਂ ਦੀ ਫੁੱਲਾਂ ਉੱਤੇ ਖੇਡਦੀ, ਨੀ ਮੂਈ ਜਾਂਦੀ ਆ ਪਨੀਰੀ ਵਿੱਚੋਂ ਖੇਡਦੀ। ਨੀ ਕੱਲ੍ਹ ਦੱਥੀ ਲਿਆਂਦੀ ਆ, ਨੀ ਜਦੋਂ ਝੋਨੇ ਦੀ ਲਵਾਈ ਆਉਂਦੀ, ਬੱਲੀਏ ਡਬਈ ਬਣ ਜਾਂਦੀ ਆ ਝੋਨੇ ਦੀ।